ਸਿੱਖ ਕਾਰਕੁਨ ਜਸਪ੍ਰੀਤ ਸਿੰਘ ਬਾਠ ਅਤੇ ਉਹਨਾਂ ਦੀ ਟੀਮ ਨੇ ਅੱਜ ਸਵੇਰੇ ਗੁਰੂ ਨਾਨਕ ਸਿੱਖ ਗੁਰਦੁਆਰਾ ਸਰੀ ਡੈਲਟਾ ਵਿਖੇ ਹੋਏ ਇੱਕ ਸਮਾਗਮ ਦੌਰਾਨ ਸੰਸਦ ਮੈਂਬਰ ਸੁੱਖ ਧਾਲੀਵਾਲ ਨੂੰ ਈ ਪਟੀਸ਼ਨ ਇਕਵੰਜਾ ਸੌ ਦੇ ਚੌਂਤੀ ਸੌ ਸਤਾਹਠ ਦਸਤਖਤਾਂ ਦੀਆਂ ਹਾਰਡ ਕਾਪੀਆਂ ਦੇ ਬਕਸੇ ਭੇਟ ਕੀਤੇ। ਧਾਲੀਵਾਲ ਨੇ airindia ਬੰਬ ਧਮਾਕਿਆਂ ਤੇ ਭਾਰਤੀ ਖੁਫੀਆ ਏਜੰਸੀ ਦੀ ਸ਼ਮੂਲੀਅਤ ਦੀ ਨਵੀਂ ਜਾਂਚ ਦੀ ਮੰਗ ਕਰਨ ਵਾਲੀ ਪਟੀਸ਼ਨ ਨੂੰ ਸਪਾਂਸਰ ਕੀਤਾ ਹੈ। ਹਾਊਸ ਆਫ ਕਾਮਨਜ਼ ਪੋਰਟਲ ਤੇ ਆਨਲਾਈਨ ਪਟੀਸ਼ਨ ਨੂੰ ਪਹਿਲਾਂ ਹੀ ਬਿਆਲੀ ਸੌ ਤੋਂ ਵੱਧ ਦਸਤਖਤ ਮਿਲ ਚੁੱਕੇ ਹਨ। ਇਸ ਮੌਕੇ ਜਾਣਕਾਰੀ ਦਿੰਦਿਆਂ ਉਹਨਾਂ ਕਿਹਾ ਕਿ airindia ਦੇ ਬੰਬ ਧਮਾਕਿਆਂ ਪਿੱਛੇ ਸਿੱਖਾਂ ਦਾ ਹੱਥ ਹੋਣ ਦੀ ਗੱਲ ਕਹੀ ਜਾਂਦੀ ਹੈ, ਜੋ ਕਿ ਸਿੱਖਾਂ ਦੇ ਸਿਰ ਵੱਡਾ ਦਾਗ ਹੈ ਤੇ ਅਸੀਂ ਨਹੀਂ ਚਾਹੁੰਦੇ ਕਿ ਸਿੱਖਾਂ ਦੀ ਆਉਣ ਵਾਲੀ ਅਗਲੀ ਪੀੜ੍ਹੀ ਤੇ ਵੀ ਇਹ ਇਲਜ਼ਾਮ ਲੱਗਣ। ਅਸੀਂ ਚਾਹੁੰਦੇ ਹਾਂ ਕਿ ਇਸ ਮਾਮਲੇ ਦੀ ਸਹੀ ਜਾਂਚ ਹੋਵੇ ਤੇ ਸੱਚ ਸਭ ਦੇ ਸਾਹਮਣੇ ਆਏ।
ਦਸੰਬਰ ਅੱਠ, ਦੋ ਹਜ਼ਾਰ ਚੌਵੀ ਨੂੰ ਅਮ, ਸਾਡੇ ਨਿਊਟਨ ਦੇ ਮੈਂਬਰ ਆਫ ਪਾਰਲੀਮੈਂਟ ਸੁੱਖ ਧਾਲੀਵਾਲ ਜੀ ਨੂੰ ਅਸੀਂ ਜਿਹੜੀ ਪਟੀਸ਼ਨ ਹੈ, ਇਹ airindia ਕਨਿਸ਼ਕਾ ਬੋਮਬਿੰਗ ਦੇ ਉੱਪਰ ਰੀ ਇਨਕੁਆਇਰੀ ਦੀ ਹੈ, ਉਹ ਅਸੀਂ ਜਿਹੜੀਆਂ ਹਾਰਡ ਕਾਪੀ ਸਬਮਿਟ ਕਰਨ ਲੱਗੇ ਹਾਂ, ਜਿਹਦੇ ਵਿੱਚ ਚਾਰ ਹਜ਼ਾਰ ਇੱਕ ਸੌ ਸੱਤਰ ਜਿਹੜੀਆਂ ਆਨਲਾਈਨ ਹੋ ਗਈਆਂ ਸੀ ਤੇ ਚੌਂਤੀ ਸੌ ਸੜਸਠ ਸਾਡੇ ਕੋਲ ਹਾਰਡ ਕਾਪੀਜ਼ ਨੇ, ਕਿਉਂਕਿ ਕੁਝ ਜਿਹੜੇ ਲੋਕ ਸਨ ਉਹ ਅਹ, ਜਿਹੜੀਆਂ ਆਨਲਾਈਨ ਉਹ ਨਹੀਂ ਕਰ ਸਕਦੇ ਸਨ। ਇਸ ਕਰਕੇ ਇਹ ਜਿਹੜੀਆਂ ਹਾਰਡ ਕਾਪੀਜ਼ ਨੇ ਅਸੀਂ ਸੁੱਖ ਧਾਲੀਵਾਲ ਜੀ ਨੂੰ ਸਪੁਰਦ ਕਰਨ ਲੱਗੇ ਹਾਂ ਤੇ ਅਸੀਂ ਆਸ ਕਰਦੇ ਹਾਂ ਕਿ ਜਿਹੜੀ ਇਹ ਪਟੀਸ਼ਨ ਹੈ, ਇਸ ਅਹ, ਇਸ ਦੇ ਉੱਤੇ ਮੁੜ ਤੋਂ ਜਾਂਚ ਹੋਏ ਤੇ ਜਿਹੜਾ ਸਿੱਖਾਂ ਦੇ ਉੱਤੇ ਲੱਗਾ ਹੋਇਆ ਦਾਗ ਆ, ਉਹ ਸਦਾ ਲਈ ਸਾਡੇ ਸਿਰੋਂ ਧੋਤਾ ਜਾਏ, ਤਾਂ ਕਿ ਇਹ ਦਾਗ ਅੱਗੇ ਆਉਣ ਵਾਲੀ ਜਨਰੇਸ਼ਨ ਤੇ ਨਾ ਸ਼ਿਫਟ ਹੋ ਸਕੇ। ਸੋ ਕੌਮ ਨੇ ਜਿਹੜਾ ਆਪਣਾ ਕੰਮ ਕਰ ਲਿਆ, ਨੌਜਵਾਨੀ ਨੇ ਕੰਮ ਕਰ ਲਿਆ, ਵੋਲੰਟੀਅਰਾਂ ਨੇ ਕੰਮ ਕਰ ਲਿਆ, ਹੁਣ ਜਿਹੜਾ ਸਾਡੀ ਆਸ ਪੂਰੀ ਸਾਡੇ ਮੈਂਬਰ ਆਫ ਪਾਰਲੀਮੈਂਟ ਸੁੱਖ ਧਾਲੀਵਾਲ ਤੇ ਆ। ਅਸੀਂ ਆਸ ਕਰਦੇ ਹਾਂ ਕਿ ਇਹ ਇਸ ਦੀ ਰੀ ਇਨਕੁਆਇਰੀ ਕਰਨਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੱਖ ਕਾਰਕੁਨ ਜਸਪ੍ਰੀਤ ਸਿੰਘ ਬਾਠ ਅਤੇ ਉਹਨਾਂ ਦੀ ਟੀਮ ਨੇ ਅੱਜ ਸਵੇਰੇ ਗੁਰੂ ਨਾਨਕ ਸਿੱਖ ਗੁਰਦੁਆਰਾ ਸਰੀ ਡੈਲਟਾ ਵਿਖੇ ਹੋਏ ਇੱਕ ਸਮਾਗਮ ਦੌਰਾਨ ਸੰਸਦ ਮੈਂਬਰ ਸੁੱਖ ਧਾਲੀਵਾਲ ਨੂੰ ਈ ਪਟੀਸ਼ਨ ਇਕਵੰਜਾ ਸੌ ਦੇ ਚੌਂਤੀ ਸੌ ਸਤਾਹਠ ਦਸਤਖਤਾਂ ਦੀਆਂ ਹਾਰਡ ਕਾਪੀਆਂ ਦੇ ਬਕਸੇ ਭੇਟ ਕੀਤੇ। ਧਾਲੀਵਾਲ ਨੇ airindia ਬੰਬ ਧਮਾਕਿਆਂ ਤੇ ਭਾਰਤੀ ਖੁਫੀਆ ਏਜੰਸੀ ਦੀ ਸ਼ਮੂਲੀਅਤ ਦੀ ਨਵੀਂ ਜਾਂਚ ਦੀ ਮੰਗ ਕਰਨ ਵਾਲੀ ਪਟੀਸ਼ਨ ਨੂੰ ਸਪਾਂਸਰ ਕੀਤਾ ਹੈ। ਹਾਊਸ ਆਫ ਕਾਮਨਜ਼ ਪੋਰਟਲ ਤੇ ਆਨਲਾਈਨ ਪਟੀਸ਼ਨ ਨੂੰ ਪਹਿਲਾਂ ਹੀ ਬਿਆਲੀ ਸੌ ਤੋਂ ਵੱਧ ਦਸਤਖਤ ਮਿਲ ਚੁੱਕੇ ਹਨ। ਇਸ ਮੌਕੇ ਜਾਣਕਾਰੀ ਦਿੰਦਿਆਂ ਉਹਨਾਂ ਕਿਹਾ ਕਿ airindia ਦੇ ਬੰਬ ਧਮਾਕਿਆਂ ਪਿੱਛੇ ਸਿੱਖਾਂ ਦਾ ਹੱਥ ਹੋਣ ਦੀ ਗੱਲ ਕਹੀ ਜਾਂਦੀ ਹੈ, ਜੋ ਕਿ ਸਿੱਖਾਂ ਦੇ ਸਿਰ ਵੱਡਾ ਦਾਗ ਹੈ ਤੇ ਅਸੀਂ ਨਹੀਂ ਚਾਹੁੰਦੇ ਕਿ ਸਿੱਖਾਂ ਦੀ ਆਉਣ ਵਾਲੀ ਅਗਲੀ ਪੀੜ੍ਹੀ ਤੇ ਵੀ ਇਹ ਇਲਜ਼ਾਮ ਲੱਗਣ। ਅਸੀਂ ਚਾਹੁੰਦੇ ਹਾਂ ਕਿ ਇਸ ਮਾਮਲੇ ਦੀ ਸਹੀ ਜਾਂਚ ਹੋਵੇ ਤੇ ਸੱਚ ਸਭ ਦੇ ਸਾਹਮਣੇ ਆਏ।
ਦਸੰਬਰ ਅੱਠ, ਦੋ ਹਜ਼ਾਰ ਚੌਵੀ ਨੂੰ ਅਮ ਸਾਡੇ ਨਿਊਟਨ ਦੇ ਮੈਂਬਰ ਆਫ ਪਾਰਲੀਮੈਂਟ ਸੁੱਖ ਧਾਲੀਵਾਲ ਜੀ ਨੂੰ ਅਸੀਂ ਜਿਹੜੀ ਪਟੀਸ਼ਨ ਹੈ, ਇਹ airindia ਕਰਿਸ਼ਕਾ ਬੋਮਬਿੰਗ ਦੇ ਉੱਪਰ ਰੀ ਇਨਕੁਆਰੀ ਦੀ ਹੈ, ਉਹ ਅਸੀਂ ਜਿਹੜੀਆਂ ਹਾਰਡ ਕਾਪੀ ਸਬਮਿਟ ਕਰਨ ਲੱਗੇ ਹਾਂ, ਜਿਹਦੇ ਵਿੱਚ ਇਕਤਾਲੀ ਸੌ ਸੱਤਰ ਜਿਹੜੀਆਂ ਆਨਲਾਈਨ ਹੋ ਗਈਆਂ ਸੀ ਤੇ ਚੌਂਤੀ ਸੌ ਸੜਸਠ ਸਾਡੇ ਕੋਲ ਹਾਰਡ ਕਾਪੀਜ਼ ਨੇ, ਕਿਉਂਕਿ ਕੁਝ ਜਿਹੜੇ ਲੋਕ ਸਨ ਉਹ ਅਹ, ਜਿਹੜੀਆਂ ਆਨਲਾਈਨ ਉਹ ਨਹੀਂ ਕਰ ਸਕਦੇ ਸਨ। ਇਸ ਕਰਕੇ ਇਹ ਜਿਹੜੀਆਂ ਹਾਰਡ ਕਾਪੀਜ਼ ਨੇ ਅਸੀਂ ਸੁੱਖ ਧਾਲੀਵਾਲ ਜੀ ਨੂੰ ਸਪੁਰਦ ਕਰਨ ਲੱਗੇ ਹਾਂ ਤੇ ਅਸੀਂ ਆਸ ਕਰਦੇ ਹਾਂ ਕਿ ਜਿਹੜੀ ਇਹ ਪਟੀਸ਼ਨ ਹੈ, ਇਸ ਅਹ, ਇਸ ਦੇ ਉੱਤੇ ਮੁੜ ਤੋਂ ਜਾਂਚ ਹੋਏ ਤੇ ਜਿਹੜਾ ਸਿੱਖਾਂ ਦੇ ਉੱਤੇ ਲੱਗਾ ਹੋਇਆ ਦਾਗ ਆ, ਉਹ ਸਦਾ ਲਈ ਸਾਡੇ ਸਿਰੋਂ ਧੋਤਾ ਜਾਏ, ਤਾਂ ਕਿ ਇਹ ਦਾਗ ਅੱਗੇ ਆਉਣ ਵਾਲੀ ਜਨਰੇਸ਼ਨ ਤੇ ਨਾ ਸ਼ਿਫਟ ਹੋ ਸਕੇ। ਸੋ ਕੌਮ ਨੇ ਜਿਹੜਾ ਆਪਣਾ ਕੰਮ ਕਰ ਲਿਆ, ਨੌਜਵਾਨੀ ਨੇ ਕੰਮ ਕਰ ਲਿਆ, ਵੋਲੰਟੀਅਰਾਂ ਨੇ ਕੰਮ ਕਰ ਲਿਆ, ਹੁਣ ਜਿਹੜਾ ਸਾਡੀ ਆਸ ਪੂਰੀ ਸਾਡੇ ਮੈਂਬਰ ਆਫ ਪਾਰਲੀਮੈਂਟ ਸੁੱਖ ਧਾਲੀਵਾਲ ਤੇ ਆ। ਅਸੀਂ ਆਸ ਕਰਦੇ ਹਾਂ ਕਿ ਇਹ ਇਸ ਦੀ ਰੀ ਇਨਕੁਆਰੀ ਕਰਨਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੱਖ ਕਾਰਕੁਨ ਜਸਪ੍ਰੀਤ ਸਿੰਘ ਬਾਠ ਅਤੇ ਉਹਨਾਂ ਦੀ ਟੀਮ ਨੇ ਅੱਜ ਸਵੇਰੇ ਗੁਰੂ ਨਾਨਕ ਸਿੱਖ ਗੁਰਦੁਆਰਾ ਸਰੀ ਡੈਲਟਾ ਵਿਖੇ ਹੋਏ ਇੱਕ ਸਮਾਗਮ ਦੌਰਾਨ ਸੰਸਦ ਮੈਂਬਰ ਸੁੱਖ ਧਾਲੀਵਾਲ ਨੂੰ ਈ ਪਟੀਸ਼ਨ ਇਕਵੰਜਾ ਸੌ ਦੇ ਚੌਂਤੀ ਸੌ ਸਤਾਹਠ ਦਸਤਖਤਾਂ ਦੀਆਂ ਹਾਰਡ ਕਾਪੀਆਂ ਦੇ ਬਕਸੇ ਭੇਟ ਕੀਤੇ। ਧਾਲੀਵਾਲ ਨੇ airindia ਬੰਬ ਧਮਾਕਿਆਂ ਤੇ ਭਾਰਤੀ ਖੁਫੀਆ ਏਜੰਸੀ ਦੀ ਸ਼ਮੂਲੀਅਤ ਦੀ ਨਵੀਂ ਜਾਂਚ ਦੀ ਮੰਗ ਕਰਨ ਵਾਲੀ ਪਟੀਸ਼ਨ ਨੂੰ ਸਪਾਂਸਰ ਕੀਤਾ ਹੈ। ਹਾਊਸ ਆਫ ਕਾਮਨਜ਼ ਪੋਰਟਲ ਤੇ ਆਨਲਾਈਨ ਪਟੀਸ਼ਨ ਨੂੰ ਪਹਿਲਾਂ ਹੀ ਬਿਆਲੀ ਸੌ ਤੋਂ ਵੱਧ ਦਸਤਖਤ ਮਿਲ ਚੁੱਕੇ ਹਨ। ਇਸ ਮੌਕੇ ਜਾਣਕਾਰੀ ਦਿੰਦਿਆਂ ਉਹਨਾਂ ਕਿਹਾ ਕਿ airindia ਦੇ ਬੰਬ ਧਮਾਕਿਆਂ ਪਿੱਛੇ ਸਿੱਖਾਂ ਦਾ ਹੱਥ ਹੋਣ ਦੀ ਗੱਲ ਕਹੀ ਜਾਂਦੀ ਹੈ, ਜੋ ਕਿ ਸਿੱਖਾਂ ਦੇ ਸਿਰ ਵੱਡਾ ਦਾਗ ਹੈ ਤੇ ਅਸੀਂ ਨਹੀਂ ਚਾਹੁੰਦੇ ਕਿ ਸਿੱਖਾਂ ਦੀ ਆਉਣ ਵਾਲੀ ਅਗਲੀ ਪੀੜ੍ਹੀ ਤੇ ਵੀ ਇਹ ਇਲਜ਼ਾਮ ਲੱਗਣ। ਅਸੀਂ ਚਾਹੁੰਦੇ ਹਾਂ ਕਿ ਇਸ ਮਾਮਲੇ ਦੀ ਸਹੀ ਜਾਂਚ ਹੋਵੇ ਤੇ ਸੱਚ ਸਭ ਦੇ ਸਾਹਮਣੇ ਆਏ।
ਦਸੰਬਰ ਅੱਠ, ਦੋ ਹਜ਼ਾਰ ਚੌਵੀ ਨੂੰ ਅਮ, ਸਾਡੇ ਨਿਊਟਨ ਦੇ ਮੈਂਬਰ ਆਫ ਪਾਰਲੀਮੈਂਟ ਸੁੱਖ ਧਾਲੀਵਾਲ ਜੀ ਨੂੰ ਅਸੀਂ ਜਿਹੜੀ ਪਟੀਸ਼ਨ ਹੈ, ਇਹ airindia ਕਰਿਸ਼ਕਾ ਬੋਮਬਿੰਗ ਦੇ ਉੱਪਰ ਰੀ ਇਨਕੁਆਰੀ ਦੀ ਹੈ, ਉਹ ਅਸੀਂ ਜਿਹੜੀਆਂ ਹਾਰਡ ਕਾਪੀ ਸਬਮਿਟ ਕਰਨ ਲੱਗੇ ਹਾਂ, ਜਿਹਦੇ ਵਿੱਚ ਇਕਤਾਲੀ ਸੌ ਸੱਤਰ ਜਿਹੜੀਆਂ ਆਨਲਾਈਨ ਹੋ ਗਈਆਂ ਸੀ ਤੇ ਚੌਂਤੀ ਸੌ ਸੜਸਠ ਸਾਡੇ ਕੋਲ ਹਾਰਡ ਕਾਪੀਜ਼ ਨੇ, ਕਿਉਂਕਿ ਕੁਝ ਜਿਹੜੇ ਲੋਕ ਸਨ ਉਹ ਅਹ, ਜਿਹੜੀਆਂ ਆਨਲਾਈਨ ਉਹ ਨਹੀਂ ਕਰ ਸਕਦੇ ਸਨ। ਇਸ ਕਰਕੇ ਇਹ ਜਿਹੜੀਆਂ ਹਾਰਡ ਕਾਪੀਜ਼ ਨੇ ਅਸੀਂ ਸੁੱਖ ਧਾਲੀਵਾਲ ਜੀ ਨੂੰ ਸਪੁਰਦ ਕਰਨ ਲੱਗੇ ਹਾਂ ਤੇ ਅਸੀਂ ਆਸ ਕਰਦੇ ਹਾਂ ਕਿ ਜਿਹੜੀ ਇਹ ਪਟੀਸ਼ਨ ਹੈ, ਇਸ ਅਹ, ਇਸ ਦੇ ਉੱਤੇ ਮੁੜ ਤੋਂ ਜਾਂਚ ਹੋਏ ਤੇ ਜਿਹੜਾ ਸਿੱਖਾਂ ਦੇ ਉੱਤੇ ਲੱਗਾ ਹੋਇਆ ਦਾਗ ਆ, ਉਹ ਸਦਾ ਲਈ ਸਾਡੇ ਸਿਰੋਂ ਧੋਤਾ ਜਾਏ, ਤਾਂ ਕਿ ਇਹ ਦਾਗ ਅੱਗੇ ਆਉਣ ਵਾਲੀ ਜਨਰੇਸ਼ਨ ਤੇ ਨਾ ਸ਼ਿਫਟ ਹੋ ਸਕੇ। ਸੋ ਕੌਮ ਨੇ ਜਿਹੜਾ ਆਪਣਾ ਕੰਮ ਕਰ ਲਿਆ, ਨੌਜਵਾਨੀ ਨੇ ਕੰਮ ਕਰ ਲਿਆ, ਵੋਲੰਟੀਅਰਾਂ ਨੇ ਕੰਮ ਕਰ ਲਿਆ, ਹੁਣ ਜਿਹੜਾ ਸਾਡੀ ਆਸ ਪੂਰੀ ਸਾਡੇ ਮੈਂਬਰ ਆਫ ਪਾਰਲੀਮੈਂਟ ਸੁੱਖ ਧਾਲੀਵਾਲ ਤੇ ਆ। ਅਸੀਂ ਆਸ ਕਰਦੇ ਹਾਂ ਕਿ ਇਹ ਇਸ ਦੀ ਰੀ ਇਨਕੁਆਰੀ ਕਰਨਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੱਖ ਕਾਰਕੁਨ ਜਸਪ੍ਰੀਤ ਸਿੰਘ ਬਾਠ ਅਤੇ ਉਹਨਾਂ ਦੀ ਟੀਮ ਨੇ ਅੱਜ ਸਵੇਰੇ ਗੁਰੂ ਨਾਨਕ ਸਿੱਖ ਗੁਰਦੁਆਰਾ ਸਰੀ ਡੈਲਟਾ ਵਿਖੇ ਹੋਏ ਇੱਕ ਸਮਾਗਮ ਦੌਰਾਨ ਸੰਸਦ ਮੈਂਬਰ ਸੁੱਖ ਧਾਲੀਵਾਲ ਨੂੰ ਈ ਪਟੀਸ਼ਨ ਇਕਵੰਜਾ ਸੌ ਦੇ ਚੌਂਤੀ ਸੌ ਸਤਾਹਠ ਦਸਤਖਤਾਂ ਦੀਆਂ ਹਾਰਡ ਕਾਪੀਆਂ ਦੇ ਬਕਸੇ ਭੇਟ ਕੀਤੇ। ਧਾਲੀਵਾਲ ਨੇ airindia ਬੰਬ ਧਮਾਕਿਆਂ ਤੇ ਭਾਰਤੀ ਖੁਫੀਆ ਏਜੰਸੀ ਦੀ ਸ਼ਮੂਲੀਅਤ ਦੀ ਨਵੀਂ ਜਾਂਚ ਦੀ ਮੰਗ ਕਰਨ ਵਾਲੀ ਪਟੀਸ਼ਨ ਨੂੰ ਸਪਾਂਸਰ ਕੀਤਾ ਹੈ। ਹਾਊਸ ਆਫ ਕਾਮਨਜ਼ ਪੋਰਟਲ ਤੇ ਆਨਲਾਈਨ ਪਟੀਸ਼ਨ ਨੂੰ ਪਹਿਲਾਂ ਹੀ ਬਿਆਲੀ ਸੌ ਤੋਂ ਵੱਧ ਦਸਤਖਤ ਮਿਲ ਚੁੱਕੇ ਹਨ। ਇਸ ਮੌਕੇ ਜਾਣਕਾਰੀ ਦਿੰਦਿਆਂ ਉਹਨਾਂ ਕਿਹਾ ਕਿ airindia ਦੇ ਬੰਬ ਧਮਾਕਿਆਂ ਪਿੱਛੇ ਸਿੱਖਾਂ ਦਾ ਹੱਥ ਹੋਣ ਦੀ ਗੱਲ ਕਹੀ ਜਾਂਦੀ ਹੈ, ਜੋ ਕਿ ਸਿੱਖਾਂ ਦੇ ਸਿਰ ਵੱਡਾ ਦਾਗ ਹੈ ਤੇ ਅਸੀਂ ਨਹੀਂ ਚਾਹੁੰਦੇ ਕਿ ਸਿੱਖਾਂ ਦੀ ਆਉਣ ਵਾਲੀ ਅਗਲੀ ਪੀੜ੍ਹੀ ਤੇ ਵੀ ਇਹ ਇਲਜ਼ਾਮ ਲੱਗਣ। ਅਸੀਂ ਚਾਹੁੰਦੇ ਹਾਂ ਕਿ ਇਸ ਮਾਮਲੇ ਦੀ ਸਹੀ ਜਾਂਚ ਹੋਵੇ ਤੇ ਸੱਚ ਸਭ ਦੇ ਸਾਹਮਣੇ ਆਏ।
ਦਸੰਬਰ ਅੱਠ, ਦੋ ਹਜ਼ਾਰ ਚੌਵੀ ਨੂੰ ਅਮ, ਸਾਡੇ ਨਿਊਟਨ ਦੇ ਮੈਂਬਰ ਆਫ ਪਾਰਲੀਮੈਂਟ ਸੁੱਖ ਧਾਲੀਵਾਲ ਜੀ ਨੂੰ ਅਸੀਂ ਜਿਹੜੀ ਪਟੀਸ਼ਨ ਹੈ, ਇਹ airindia ਕਨਿਸ਼ਕਾ ਬੋਮਬਿੰਗ ਦੇ ਉੱਪਰ ਰੀ ਇਨਕੁਆਰੀ ਦੀ ਹੈ, ਉਹ ਅਸੀਂ ਜਿਹੜੀਆਂ ਹਾਰਡ ਕਾਪੀ ਸਬਮਿਟ ਕਰਨ ਲੱਗੇ ਹਾਂ, ਜਿਹਦੇ ਵਿੱਚ ਇਕਤਾਲੀ ਸੌ ਸੱਤਰ ਜਿਹੜੀਆਂ ਆਨਲਾਈਨ ਹੋ ਗਈਆਂ ਸੀ ਤੇ ਚੌਂਤੀ ਸੌ ਸੜਸਠ ਸਾਡੇ ਕੋਲ ਹਾਰਡ ਕਾਪੀਜ਼ ਨੇ, ਕਿਉਂਕਿ ਕੁਝ ਜਿਹੜੇ ਲੋਕ ਸਨ ਉਹ ਅਹ, ਜਿਹੜੀਆਂ ਆਨਲਾਈਨ ਉਹ ਨਹੀਂ ਕਰ ਸਕਦੇ ਸਨ। ਇਸ ਕਰਕੇ ਇਹ ਜਿਹੜੀਆਂ ਹਾਰਡ ਕਾਪੀਜ਼ ਨੇ ਅਸੀਂ ਸੁੱਖ ਧਾਲੀਵਾਲ ਜੀ ਨੂੰ ਸਪੁਰਦ ਕਰਨ ਲੱਗੇ ਹਾਂ ਤੇ ਅਸੀਂ ਆਸ ਕਰਦੇ ਹਾਂ ਕਿ ਜਿਹੜੀ ਇਹ ਪਟੀਸ਼ਨ ਹੈ, ਇਸ ਅਹ, ਇਸ ਦੇ ਉੱਤੇ ਮੁੜ ਤੋਂ ਜਾਂਚ ਹੋਏ ਤੇ ਜਿਹੜਾ ਸਿੱਖਾਂ ਦੇ ਉੱਤੇ ਲੱਗਾ ਹੋਇਆ ਦਾਗ ਆ, ਉਹ ਸਦਾ ਲਈ ਸਾਡੇ ਸਿਰੋਂ ਧੋਤਾ ਜਾਏ, ਤਾਂ ਕਿ ਇਹ ਦਾਗ ਅੱਗੇ ਆਉਣ ਵਾਲੀ ਜਨਰੇਸ਼ਨ ਤੇ ਨਾ ਸ਼ਿਫਟ ਹੋ ਸਕੇ। ਸੋ ਕੌਮ ਨੇ ਜਿਹੜਾ ਆਪਣਾ ਕੰਮ ਕਰ ਲਿਆ, ਨੌਜਵਾਨੀ ਨੇ ਕੰਮ ਕਰ ਲਿਆ, ਵੋਲੰਟੀਅਰਾਂ ਨੇ ਕੰਮ ਕਰ ਲਿਆ, ਹੁਣ ਜਿਹੜਾ ਸਾਡੀ ਆਸ ਪੂਰੀ ਸਾਡੇ ਮੈਂਬਰ ਆਫ ਪਾਰਲੀਮੈਂਟ ਸੁੱਖ ਧਾਲੀਵਾਲ ਤੇ ਆ। ਅਸੀਂ ਆਸ ਕਰਦੇ ਹਾਂ ਕਿ ਇਹ ਇਸ ਦੀ ਰੀ ਇਨਕੁਆਰੀ ਕਰਨਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।